ਪੰਜਾਬ ਦੇ ਮਹਿੰਗੇ ਸਕੂਲਾਂ ਨੂੰ ਮਾਤ ਪਾਉਂਦਾ ਇਹ ਬਠਿੰਡੇ ਦਾ ਸਰਕਾਰੀ ਸਕੂਲ ਹੈ। ਇਹਦੀ ਜਿੰਨੀ ਤਾਰੀਫ ਕਰੀਏ ਓਨੀ ਹੀ ਥੋੜੀ ਹੈ। ਇਸੇ ਕਰਕੇ ਹੀ ਪ੍ਰਿੰਸੀਪਲ ਸਰਦਾਰ ਕੁਲਵਿੰਦਰ ਸਿੰਘ ਨੂੰ ਪੰਜਾਬ ਸਰਕਾਰ ਨੇ ਸਟੇਟ ਅਵਾਰਡ ਦੇ ਨਾਲ ਨਿਵਾਜਿਆ।
ਕੁੱਲ 77 ਜਿਹੜੇ ਅਧਿਆਪਕ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਉਹਨਾਂ ਦੇ ਵਿੱਚੋਂ ਇੱਕ ਮੈਂ ਵੀ ਸੀਗਾ ਤੇ ਮੇਰੇ ਲਈ ਬੜੇ ਮਾਣ ਦੀ ਗੱਲ, ਉਸ ਦਿਨ ਮੈਨੂੰ ਬੜਾ ਮਹਿਸੂਸ ਹੋਇਆ ਕਿ ਮੈਂ ਜੋ ਕੰਮ ਕਰ ਰਿਹਾ ਤਨਦੇਹੀ ਦੇ ਨਾਲ, ਉਹ ਮੇਰੇ ਕੰਮਾਂ ਨੂੰ ਪਹਿਚਾਨ ਕੇ ਜਿਹੜਾ ਹੈਗਾ ਮੈਨੂੰ ਅਵਾਰਡ ਦਿੱਤਾ ਜਾ ਰਿਹਾ।
ਜਿਹੜੀਆਂ ਸਹੂਲਤਾਂ ਤੇ ਦਿੱਖ ਸਰਕਾਰੀ ਸਕੂਲ ਦੀ ਹੈ, ਇਹ ਤੁਸੀਂ ਕਿਸੇ ਹੋਰ ਸਰਕਾਰੀ ਸਕੂਲ ਦੇ ਵਿੱਚ ਦੇਖਣਾ ਤਾਂ ਦੂਰ ਦੀ ਗੱਲ, ਕਦੇ ਸੋਚਿਆ ਵੀ ਨਹੀਂ ਹੋਣਾ। ਜੇ ਸਹੂਲਤਾਂ ਗਿਣਾਉਣ ਲੱਗ ਪਏ ਤਾਂ ਸ਼ਾਇਦ ਸਮਾਂ ਵੀ ਘੱਟ ਪੈ ਜਾਊ। ਉਹ ਬਸ ਅੰਦਾਜ਼ਾ ਇਸੇ ਗੱਲ ਤੋਂ ਲਾ ਲਿਓ ਕਿ ਇਸ ਸਕੂਲ ਦੀਆਂ ਆਪਣੀਆਂ ਬੱਸਾਂ ਵੀ ਨੇ, ਜਿਹੜੀਆਂ ਕਿ ਤੁਸੀਂ ਹੁਣ ਤੱਕ ਮਹਿੰਗੇ ਕਨਵੈਂਟ ਸਕੂਲਾਂ ਦੀਆਂ ਹੀ ਸੁਣੀਆਂ ਹੋਣਗੀਆਂ।
ਸਾਡੀਆਂ ਬੱਸਾਂ ਸੇਫ ਸਕੂਲ ਵਾਹਨ ਪਾਲਿਸੀ ਜਿਹੜੀ ਹੈਗੀ ਆ, ਉਸ ਨੂੰ ਪੂਰੀ ਤਰੀਕੇ ਨਾਲ ਪੂਰਾ ਕਰਦੀਆਂ ਨੇ। ਸਾਡੇ ਕੋਲੇ ਬੱਸ ਦੇ ਵਿੱਚ ਹਰੇਕ ਉਹ ਸਹੂਲਤ ਪ੍ਰੋਵਾਈਡ ਕਰਵਾਈ ਗਈ ਹੈ। ਈਵਨ ਮੇਰੇ ਕੋਲੇ ਜੋ ਐਪ ਚੱਲਦੀ ਹੈ, ਮੈਂ ਬੱਸ ਦੀ ਲਾਈਵ ਲੋਕੇਸ਼ਨ ਹਮੇਸ਼ਾ ਮੇਰੀ ਨਜ਼ਰ ਦੇ ਹੇਠ ਰਹਿੰਦੀ ਹੈ ਤੇ ਅਸੀਂ ਮਤਲਬ ਜਿਹੜੀ ਸੁਰੱਖਿਆ ਹੈ ਵਿਦਿਆਰਥੀਆਂ ਦੀ, ਉਹਦੇ ਲਈ ਅਸੀਂ ਬਿਲਕੁਲ ਵੀ ਕੋਈ ਕੋਤਾਹੀ ਨਹੀਂ ਵਰਤਦੇ।
ਪ੍ਰਿੰਸੀਪਲ ਕੁਲਵਿੰਦਰ ਸਿੰਘ ਕਹਿੰਦੇ, ਅਸੀਂ ਤੱਪੜਾਂ ਤੋਂ ਟੱਚ ਪੈਨਲਾਂ ਤੱਕ ਪਹੁੰਚੇ ਹਾਂ ਤੇ ਸਾਡੀਆਂ ਵਿਦਿਆਰਥਣਾਂ ਪੜ੍ਹਾਈ ਦੇ ਵਿੱਚ 95% ਨੰਬਰ ਲੈਣ ਦੇ ਨਾਲ ਨਾਲ ਹਾਕੀ ਦੇ ਵਿੱਚ ਗੋਲਡ ਮੈਡਲਿਸਟ ਵੀ ਨੇ।
ਅਸੀਂ ਤੱਪੜਾਂ ਤੋਂ ਟੱਚ ਪੈਨਲਾਂ ਤੱਕ ਦਾ ਸਫ਼ਰ ਜਿਹੜਾ ਹੈਗਾ ਉਹ ਤੈਅ ਕਰ ਚੁੱਕੇ ਹਾਂ। ਹੁਣ ਜਿਹੜੇ ਹੈਗੇ ਸਰਕਾਰੀ ਸਕੂਲ ਬਹੁਤ ਬਦਲ ਚੁੱਕੇ ਨੇ, ਜਿਹੜੇ ਸਮਾਰਟ ਕਲਾਸਰੂਮ ਬਣਾਉਣ ਦੇ ਨਾਲ ਨਾਲ, ਸਮਾਰਟ ਲੈਬਸ ਨੂੰ ਬਣਾਉਣ ਦੇ ਨਾਲ ਨਾਲ, ਸਮਾਰਟ ਸਕੂਲ ਨੂੰ ਬਣਾਉਣ ਦੇ ਨਾਲ ਨਾਲ ਇੱਥੇ ਸਿੱਖਿਆ, ਖੇਡਾਂ, ਸਹਿ ਵਿੱਦਿਅਕ ਕਿਰਿਆਵਾਂ ਸਭ ਨੂੰ ਹੀ ਬਰਾਬਰ ਦੀ ਜਿਹੜੀ ਤਰਜੀਹ ਦਿੱਤੀ ਜਾਂਦੀ ਹੈ।
ਕੁਲਵਿੰਦਰ ਸਿੰਘ ਕਹਿੰਦੇ, ਧੀਆਂ ਦੇ ਸਕੂਲ ਦਾ ਪ੍ਰਿੰਸੀਪਲ ਹੋਣਾ ਮੇਰੇ ਲਈ ਮਾਣ ਦੀ ਗੱਲ ਆ, ਕਿਉਂਕਿ ਮੈਂ ਘਰੋਂ ਵੀ ਇੱਕ ਧੀ ਦਾ ਮੂੰਹ ਦੇਖ ਕੇ ਚੱਲਦਾ ਤੇ ਸਕੂਲ ਦੇ ਵਿੱਚ 2200 ਤੋਂ ਵੱਧ ਧੀਆਂ ਮੈਨੂੰ ਉਡੀਕ ਰਹੀਆਂ ਹੁੰਦੀਆਂ।
ਸਾਨੂੰ ਖੁਸ਼ੀ ਹੈ ਕਿ ਅਸੀਂ 2200 ਤੋਂ ਵੱਧ ਬੱਚੀਆਂ ਨੂੰ ਇੱਥੇ ਵਿੱਦਿਆ ਦੇ ਰਹੇ ਹਾਂ, ਕਿਉਂਕਿ ਇੱਕ ਧੀ ਜੇ ਪੜ੍ਹ ਗਈ ਤਾਂ ਸਾਰਾ ਪਰਿਵਾਰ ਹੀ ਪੜ੍ਹਿਆ ਮੰਨਿਆ ਜਾਂਦਾ ਹੈ ਤੇ ਬੜਾ ਇੱਕ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਇਹਨਾਂ ਧੀਆਂ ਲਈ, ਇਹਨਾਂ ਲੜਕੀਆਂ ਲਈ, ਇਹਨਾਂ ਵਿਦਿਆਰਥਣਾਂ ਲਈ ਮੈਂ ਜਿੰਨਾ ਹੋ ਸਕਦਾ ਓਨਾ ਕਰਨ ਦੀ ਕੋਸ਼ਿਸ਼ ਕਰਾਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. ਸਰਕਾਰੀ ਸਕੂਲਾਂ ਬਾਰੇ ਕਈ ਤਰ੍ਹਾਂ ਦੀ ਪਰਸੈਪਸ਼ਨ ਹੁੰਦੀ ਹੈ, ਨੈਰੇਟਿਵ ਹੁੰਦਾ ਹੈ ਵੀ ਪੜ੍ਹਾਈ ਨਹੀਂ ਹੁੰਦੀ, ਆਮ ਲੋਕਾਂ 'ਚ ਰੁਝਾਨ ਆ, ਪਰ ਪੰਜਾਬ ਦੇ ਵਿੱਚ ਅਜਿਹੇ ਸਰਕਾਰੀ ਸਕੂਲ ਵੀ ਹੈਗੇ ਆ ਜੋ ਕਨਵੈਂਟ ਜਾਂ ਹੋਰ ਪ੍ਰਾਈਵੇਟ ਜਿਹੜੇ ਨਿੱਜੀ ਵੱਡੇ ਅਦਾਰੇ ਆ ਉਹਨਾਂ ਨੂੰ ਪਰੇ ਕਰਦੇ ਆ, ਜਿਸ ਕਰਕੇ ਸਰਕਾਰ ਸਮੇਂ-ਸਮੇਂ 'ਤੇ ਅਜਿਹੇ ਅਧਿਆਪਕਾਂ ਨੂੰ, ਅਜਿਹੇ ਸਕੂਲਾਂ ਨੂੰ ਐਪਰੀਸ਼ੀਏਸ਼ਨ ਉਹਨਾਂ ਨੂੰ ਦਿੰਦੀ ਹੈ। ਤੇ ਅੱਜ ਅਸੀਂ ਪਹੁੰਚੇ ਹਾਂ ਬਹੁਤ ਹੀ ਮਸ਼ਹੂਰ, ਮੈਂ ਤਾਂ ਇਹ ਮੰਨਦਾ ਵੀ ਪੰਜਾਬ ਦੇ ਵਿੱਚ ਇੱਕ ਜਿਹੜਾ ਸਕੂਲ ਨਾਮ ਨਾ ਖੱਟਣ ਵਾਲਾ ਹੈ, ਸ਼ਹੀਦ ਮੇਜਰ ਰਵੀ ਇੰਦਰ ਸਿੰਘ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬਠਿੰਡਾ। ਇਹਦੇ ਕਾਫੀ ਵੱਡੀ ਗਿਣਤੀ ਹੈ ਵਿਦਿਆਰਥੀਆਂ ਦੀ। ਲੜਕੀਆਂ ਦਾ ਜੋ ਸਕੂਲ ਹੈ, ਲੜਕੀਆਂ ਦੀ ਵਿੱਦਿਆ ਦੇ ਲਈ ਪਸਾਰ ਦਾ ਕੰਮ ਕਰ ਰਿਹਾ ਸਕੂਲ, ਅਤੇ ਸਰਦਾਰ ਕੁਲਵਿੰਦਰ ਸਿੰਘ ਜੋ ਪ੍ਰਿੰਸੀਪਲ ਨੇ ਇਸ ਸੰਸਥਾ ਦੇ, ਉਹਨਾਂ ਨੂੰ ਪੰਜਾਬ ਸਰਕਾਰ ਨੇ ਸਟੇਟ ਅਵਾਰਡ ਦਿੱਤਾ। ਅਸੀਂ ਗੱਲਾਂ ਬਾਤਾਂ ਕਰਾਂਗੇ, ਸਕੂਲ ਦੀ ਸਕਸੈਸ ਪਿੱਛੇ ਵੀ ਗੱਲ ਕਰਾਂਗੇ, ਉਹਨਾਂ ਨੂੰ ਜਿਹੜਾ ਅਵਾਰਡ ਮਿਲਿਆ ਉਹ ਕਿਵੇਂ ਮਿਲਦਾ, ਅੱਗੇ ਤੋਂ ਕਿਵੇਂ ਪ੍ਰਿੰਸੀਪਲ ਜਾਂ ਕਿਸੇ ਟੀਚਰ ਨੂੰ ਮਿਲਦਾ, ਜਾਂ ਹੁਣ ਸਕੂਲ ਆ ਜੋ ਉਹਨਾਂ ਦਾ ਕਿਸ ਤਰ੍ਹਾਂ ਤਰੱਕੀ ਦੇ ਰਾਹ 'ਤੇ ਹੈ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ, ਇਹ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਆਇਆਂ ਨੂੰ ਜੀ। ਬਹੁਤ ਧੰਨਵਾਦੀ ਹਾਂ ਕਿ ਤੁਸੀਂ ਜੋ ਸਰਕਾਰ ਨੇ ਇੱਕ ਸਾਨੂੰ ਮਾਣ ਬਖਸ਼ਿਆ ਹੈ ਅਧਿਆਪਕ ਦਿਵਸ ਮੌਕੇ, ਉਸ ਨੂੰ ਕਵਰੇਜ ਵਾਸਤੇ ਅਤੇ ਸਾਡੇ ਸਰਕਾਰੀ ਸਕੂਲਾਂ ਨੂੰ ਜੋ ਸਾਡੀ ਅਸਲੀ ਦਿੱਖ ਹੈ ਉਹਨੂੰ ਦਿਖਾਉਣ ਲਈ ਅੱਜ ਸਾਡੇ ਵਿਹੜੇ 'ਚ ਪਹੁੰਚੇ ਹੋ, ਜੀ ਆਇਆਂ ਨੂੰ ਜੀ।
ਪਹਿਲਾਂ ਤਾਂ ਅਸੀਂ ਵੀ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਆਪਣੀ ਟੀਮ ਵੱਲੋਂ ਪੂਰਾ। ਤੁਹਾਨੂੰ ਬੜਾ ਮਾਣ ਹੁੰਦਾ ਹੈ ਵੀ ਪੰਜਾਬ ਦੇ ਜਿਹੜੇ ਗਿਣਵੇਂ ਟੀਚਰ ਹੈਗੇ ਆ ਜਾਂ ਪ੍ਰਿੰਸੀਪਲ ਆ, ਉਹਨਾਂ ਨੂੰ ਮਾਣ ਸਨਮਾਨ ਮਿਲਦਾ।
ਧੰਨਵਾਦ ਜੀ। ਅਧਿਆਪਕ ਦਿਵਸ ਤਾਂ ਪਹਿਲਾਂ ਹੀ ਸਾਡੇ ਲਈ ਇੱਕ ਜਿਹੜੇ ਕਿੱਤੇ ਨਾਲ ਅਸੀਂ ਜੁੜੇ ਹੋਏ ਹਾਂ ਜੀ, ਉਹਦੇ ਲਈ ਅਧਿਆਪਕ ਦਿਵਸ ਇੱਕ ਬਹੁਤ ਵੱਡਾ ਦਿਨ ਹੁੰਦਾ, ਕਿਉਂਕਿ ਉਸ ਦਿਨ ਸਾਡੇ ਸਰਵਪੱਲੀ ਰਾਧਾ ਕ੍ਰਿਸ਼ਨਨ ਜੀ ਜਿਹੜੇ ਹੈਗੇ ਹੈ, ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਇਹ ਦਿਨ ਉਹਨਾਂ ਨੂੰ ਸਮਰਪਿਤ ਹੁੰਦਾ।
ਹੂੰ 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 ਹੂੰ
ਅਤੇ ਇਸ ਦਿਨ ਮੌਕੇ ਜਦੋਂ ਅਧਿਆਪਕ ਨੂੰ ਕਿਸੇ ਨੂੰ ਮਾਨ ਸਨਮਾਨ ਦਿੱਤਾ ਜਾਂਦਾ ਹੈ ਜਾਂ ਸਰਕਾਰ ਵੱਲੋਂ ਜਾਂ ਕਿਸੇ ਵੱਲੋਂ ਵੀ, ਤਾਂ ਉਹ ਸਾਡੇ ਲਈ ਬਹੁਤ ਵੱਡਾ ਮਾਇਨੇ ਰੱਖਦਾ। ਇੱਕ ਸਾਡੇ ਲਈ ਵੀ ਮੀਲ ਦਾ ਪੱਥਰ ਸਾਬਤ ਹੁੰਦਾ ਜਦੋਂ ਸਾਨੂੰ ਕੋਈ ਮਾਣ ਬਖਸ਼ਦਾ ਅਤੇ ਸਾਡੇ ਕੰਮਾਂ ਲਈ ਸਾਨੂੰ ਜੋ ਵੀ ਅਸੀਂ ਉਹਦੇ ਰਿਣੀ ਬਣਦੇ ਹਾਂ, ਅਤੇ ਅੱਗੇ ਤੋਂ ਸਾਨੂੰ ਵੀ ਇੱਕ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਹੋਰ ਬਿਹਤਰ ਵਿਦਿਆਰਥੀਆਂ ਦੇ ਲਈ ਭਲੇ ਲਈ ਅਸੀਂ ਕੰਮ ਕਰ ਸਕੀਏ ਜੀ।
ਜਿਹੜੀ ਆਪਾਂ ਗੱਲ ਇੱਥੋਂ ਸ਼ੁਰੂ ਕਰਾਂਗੇ, ਤੁਹਾਡੇ ਇੱਥੋਂ ਦੇ ਸਫ਼ਰ ਜੋ ਤੁਸੀਂ ਸ਼ੁਰੂ ਕੀਤਾ, ਅਤੇ ਜਿਵੇਂ ਇੱਕ ਇਤਫਾਕ ਦੀ ਗੱਲ ਹੀ ਹੈ, ਇੱਕ ਜਿਹੜਾ ਸਕੂਲ ਦਾ ਨਾਮ ਵੀ ਮੇਜਰ ਸਾਹਿਬ ਦੇ ਨਾਮ ਹੈ, ਅਤੇ ਸਾਨੂੰ ਪਤਾ ਲੱਗਿਆ ਤੁਸੀਂ ਵੀ ਆਰਮੀ 'ਚੋਂ ਆਏ ਹੋ।
ਜੀ, ਮੈਂ 15 ਸਾਲ 8 ਮਹੀਨੇ ਆਰਮੀ ਐਜੂਕੇਸ਼ਨਲ ਕੋਰ ਦੇ ਵਿੱਚ ਸੇਵਾਵਾਂ ਨਿਭਾ ਚੁੱਕਿਆ ਜੀ, ਅਤੇ 2019 ਵਿੱਚ ਸਿੱਧੀ ਭਰਤੀ ਰਾਹੀਂ ਮੈਂ ਬਤੌਰ ਪ੍ਰਿੰਸੀਪਲ ਪਹਿਲਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੱਕਾ ਕਲਾਂ ਵਿਖੇ ਜੁਆਇਨ ਕੀਤਾ ਸੀਗਾ।
ਹੂੰ
ਉਸ ਤੋਂ ਬਾਅਦ ਮੈਂ 13 ਅਕਤੂਬਰ 2023 ਨੂੰ ਬਤੌਰ ਪ੍ਰਿੰਸੀਪਲ ਸ਼ਹੀਦ ਮੇਜਰ ਰਵਿੰਦਰ ਸਿੰਘ ਸੰਧੂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਮਾਲ ਰੋਡ ਬਠਿੰਡਾ ਵਿਖੇ ਮੇਰੀ ਟਰਾਂਸਫਰ ਹੋਈ ਹੈ। ਅਤੇ ਮੇਰੇ ਲਈ ਵੀ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਉਸ ਸ਼ਖਸ ਦੇ ਨਾਮ ਦੇ ਉੱਪਰ ਇਹ ਸਕੂਲ ਦਾ ਨਾਮ ਰੱਖਿਆ ਗਿਆ, ਜਿਨ੍ਹਾਂ ਨੇ ਆਪਦੇ ਪ੍ਰਾਣ ਹੱਸਦੇ ਹੱਸਦੇ ਦੇਸ਼ ਦੇ ਲਈ ਕੁਰਬਾਨ ਕੀਤੇ। ਅਤੇ ਸਾਡੇ ਲਈ ਵੀ ਬੜੇ ਮਾਣ ਦੀ ਗੱਲ ਹੈ, ਵਿਸ਼ੇਸ਼ ਤੌਰ 'ਤੇ ਮੇਰੇ ਲਈ ਜੇ ਕਹਾਂ ਕਿ ਮੈਂ ਪਹਿਲਾਂ ਵੀ ਉਸ ਭਾਰਤੀ ਸੈਨਾ ਦਾ ਅੰਗ ਰਹਿ ਚੁੱਕਿਆ, ਤਾਂ ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਕਿ ਮੈਂ ਉਹਨਾਂ ਦੇ ਨਾਮ ਦੇ ਨਾਲ ਜੋ ਜੁੜਿਆ ਅਦਾਰਾ ਹੈ ਉਹਦੇ ਵਿੱਚ ਮੈਂ ਸੇਵਾ ਨਿਭਾ ਰਿਹਾ ਜੀ।
ਜੋ ਤੁਸੀਂ ਸਕੂਲ 'ਚ ਇੱਥੇ ਆਏ ਸੀਗੇ, ਇਹ ਕਾਫੀ ਪਹਿਲਾਂ ਤੋਂ ਵੀ ਚਰਚਾ ਸਕੂਲ ਹੈ, ਕਿਉਂ ਕਾਫੀ ਗਿਣਤੀ ਰਹੀ ਹੈ ਇੱਥੇ, ਤਾਂ ਇੱਕ ਸ਼ਹਿਰ ਦੇ ਵਿੱਚ ਵੀ ਆ ਗਿਆ, ਤਾਂ ਉਹ ਪਹਿਲਾਂ ਜਿਹੜਾ ਸ਼ੁਰੂ ਦਾ ਸਫ਼ਰ ਸੀ ਉਹ ਕਿਸ ਤਰ੍ਹਾਂ ਦਾ ਰਿਹਾ ਸ਼ੁਰੂ 'ਚ?
ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੈਂ 2019 'ਚ ਬਤੌਰ ਪ੍ਰਿੰਸੀਪਲ ਪਹਿਲਾਂ ਪੱਕਾ ਕਲਾਂ ਜੁਆਇਨ ਕੀਤਾ ਸੀਗਾ।
ਠੀਕ ਹੈ।
ਉਸ ਸਕੂਲ ਦੇ ਵਿੱਚ ਵੀ ਜਦੋਂ ਮੈਂ ਜੁਆਇਨ ਕੀਤਾ ਸੀਗਾ ਤੇ ਕਾਫੀ ਕੰਮ ਹੋਣ ਵਾਲੇ ਸੀਗੇ, ਅਤੇ ਅਸੀਂ ਉੱਥੇ ਵੀ ਮੈਂ ਜਿਹੜੇ ਕੰਮ ਕਰਵਾਏ ਸਟਾਫ ਦੀ ਮਦਦ ਨਾਲ, ਦਾਨੀ ਸੱਜਣਾ ਦੀ ਮਦਦ ਨਾਲ, ਸਾਡੀ ਜਿਹੜੀ ਇੱਕ ਟੀਮ ਵਰਕ ਦੇ ਤੌਰ 'ਤੇ ਜਦੋਂ ਅਸੀਂ ਕੰਮ ਕੀਤਾ ਤੇ ਉਹ ਕੰਮ ਵੀ ਮੇਰਾ ਸਲਾਹਿਆ ਗਿਆ।
ਹੂੰ ਹੂੰ
ਉਸ ਕੰਮ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਸਰਕਾਰ ਨੇ ਮੇਰੀ ਬਦਲੀ ਇਸ ਸਕੂਲ ਦੇ ਵਿੱਚ ਕੀਤੀ ਸੀ।
ਹੂੰ
ਜਦੋਂ ਇਸ ਸਕੂਲ ਨੂੰ ਮੈਂ ਜੁਆਇਨ ਕੀਤਾ ਤੇ ਇਹ ਡਬਲ ਸ਼ਿਫਟ ਸਕੂਲ ਚੱਲ ਰਿਹਾ ਸੀਗਾ ਅਤੇ ਬਿਲਡਿੰਗ ਸਾਡੇ ਕੋਲੇ ਪੂਰੀ ਸਫੀਸ਼ੀਐਂਟ ਨਹੀਂ ਸੀਗੀ।
ਹੂੰ
ਨਵੀਂ ਬਿਲਡਿੰਗ ਹਜੇ ਤਿਆਰ ਹੋ ਰਹੀ ਸੀ ਜੋ ਸਾਨੂੰ ਹੈਂਡਓਵਰ ਨਹੀਂ ਹੋਈ ਸੀਗੀ। ਬੱਚਿਆਂ ਦੀ ਗਿਣਤੀ ਲਗਭਗ 2150 2200 ਦੇ ਕਰੀਬ ਸੀ, ਤਾਂ ਡਬਲ ਸ਼ਿਫਟ ਹੋਣ ਦੇ ਕਰਕੇ ਇਨਫਰਾਸਟਰਕਚਰ ਸਾਡੇ ਕੋਲੇ ਸੀਮਿਤ, ਅਤੇ ਉਹ ਸਾਰੀਆਂ ਸਮੱਸਿਆਵਾਂ ਕਦੇ ਨਾ ਕਦੇ ਸਾਨੂੰ ਸਫਾਈ ਦੇ ਪੱਖੋਂ ਜਾਂ ਜਿਹੜੇ ਹੈਗੇ ਬੱਚੇ ਅਰਲੀ ਮਾਰਨਿੰਗ ਦੇ ਵਿੱਚ ਸਕੂਲ ਲੱਗਣਾ ਅਤੇ ਜਦੋਂ ਸਰਦੀਆਂ ਦਾ ਮੌਸਮ ਆਉਂਦਾ ਅਤੇ 5, 5:15 ਵਜੇ ਛੁੱਟੀ ਹੋਣੀ, ਉਦੋਂ ਮੂੰਹ ਹਨੇਰਾ ਹੋ ਜਾਣਾ, ਤਾਂ ਕਦੇ ਨਾ ਕਦੇ ਮਨ ਦੇ ਵਿੱਚ ਇੱਕ ਡਰ ਵੀ ਬਣਿਆ ਰਹਿੰਦਾ ਸੀ ਕਿ ਸਾਡੀਆਂ ਜਿਹੜੀਆਂ ਬੱਚੀਆਂ ਬੜੀ ਦੂਰੋਂ ਦੂਰੋਂ ਆਉਂਦੀਆਂ ਅਤੇ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਕਦੇ ਮਤਲਬ ਮਨ ਦੇ ਵਿੱਚ ਸਾਡੇ ਸੰਦੇਹ ਜ਼ਰੂਰ ਬਣਿਆ ਰਹਿੰਦਾ ਸੀਗਾ।
ਹੂੰ ਹੂੰ ਹੂੰ
ਬਟ ਹੁਣ ਅਸੀਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦੀ ਹੈਗੇ ਹਾਂ ਅਸੀਂ।
ਹੂੰ।
ਮੈਂ ਮਾਨਯੋਗ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ, ਸਾਡੇ ਸਿੱਖਿਆ ਵਿਭਾਗ ਸੈਕਟਰੀਜ਼, DO ਸਾਹਿਬ ਨੂੰ ਵੀ ਇਹਨਾਂ ਵਿਦਿਆਰਥੀਆਂ, ਮਾਪਿਆਂ ਅਤੇ ਸਟਾਫ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਬਿਲਡਿੰਗ ਦੇ ਨਾਲ ਨਾਲ ਜਿਹੜੀ ਹੈਗੀ ਹੈ ਯਾਤਾਯਾਤ ਦੀ ਸੁਵਿਧਾ ਵਾਸਤੇ ਵੀ ਸਕੂਲ ਬੱਸਾਂ ਦੀ ਜਿਹੜੀ ਹੈਗੀ ਹੈ ਸਹੂਲਤ ਪ੍ਰਦਾਨ ਕਰਵਾਈ ਹੈ।
ਅੱਛਾ, ਜਦੋਂ ਅਸੀਂ ਆ ਰਹੇ ਸੀ ਤਾਂ ਮਤਲਬ ਅਸੀਂ ਕਾਫੀ ਏਰੀਆ ਜਿਵੇਂ 5-6 ਜ਼ਿਲ੍ਹੇ ਅਸੀਂ ਇੱਧਰ ਉੱਧਰ ਸਾਰੇ ਕਵਰ ਕਰਦੇ ਹਾਂ, ਤਾਂ ਜਿਹੜਾ ਸਕੂਲ ਦੀ ਲੁੱਕ ਹੈ, ਇਹ ਬਿਲਡਿੰਗ ਐਡੀ ਸ਼ਾਨਦਾਰ ਬਣਾਈ ਹੈ, 5 ਮੰਜ਼ਲੀ ਹੋ ਗਈ ਮਤਲਬ ਗਰਾਊਂਡ ਫਲੋਰ ਦੇ ਨਾਲ, ਤਾਂ ਇਹਦੇ ਲਈ ਫਿਰ ਕਿੰਨੀ ਕੁ ਚਾਰੋਜਾਈ ਕਰਨੀ ਪਈ ਜਾਂ ਸੌਖਾ ਹੀ ਹੋ ਗਿਆ ਕੰਮ, ਕੀ ਹੋਇਆ?
ਦੇਖੋ, ਮੈਥੋਂ ਪਹਿਲਾਂ ਜੋ ਵੀ ਇਸ ਸਕੂਲ ਦੇ ਵਿੱਚ ਬਤੌਰ ਪ੍ਰਿੰਸੀਪਲ ਸੇਵਾ ਨਿਭਾ ਚੁੱਕੇ ਨੇ, ਉਹਨਾਂ ਨੂੰ ਵੀ ਸਲਾਮ ਹੈ ਕਿ ਉਹਨਾਂ ਨੇ ਵੀ ਇਸ ਸਕੂਲ ਦੀ ਬਿਹਤਰੀ ਲਈ ਹੀ ਜੀ ਤੋੜ ਮਿਹਨਤ ਕੀਤੀ ਹੈ।
ਹੂੰ ਹੂੰ
ਜਦੋਂ ਮੈਂ ਇੱਥੇ ਜੁਆਇਨ ਕੀਤਾ ਸੀ ਤਾਂ ਉਦੋਂ ਇਹ ਬਿਲਡਿੰਗ ਲਗਭਗ ਤਿਆਰ ਹੋ ਚੁੱਕੀ ਸੀ, ਬਟ ਆਖਰੀ ਸਟੇਜ 'ਤੇ ਸੀਗੀ।
ਹੂੰ
ਕੁਛ ਰੰਗ ਰੋਗਨ ਦਾ ਥੋੜ੍ਹਾ ਬਹੁਤ ਜਿਹੜਾ ਹੈਗਾ ਕੋਈ ਇਸ਼ੂਜ਼ ਸੀਗੇ। ਉਸ ਤੋਂ ਨਾਲ ਨਾਲ ਜਿਹੜੇ ਹੈਗੇ ਆ ਕੁਛ ਬੱਚਿਆਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਕੁਛ ਇਸ਼ੂ ਸੀਗੇ।
ਹੂੰ ਹੂੰ
ਉਹ ਅਸੀਂ ਮਤਲਬ ਇੱਕ ਐਜ਼ ਅ ਟੀਮ ਜਦੋਂ ਅਸੀਂ ਕੰਮ ਕੀਤਾ, ਆਪਦੀ ਅਸੀਂ ਕਮੇਟੀਆਂ ਬਣਾਈਆਂ, ਅਸੀਂ ਇਸ ਬਿਲਡਿੰਗ ਨੂੰ ਵਿਜ਼ਿਟ ਕੀਤਾ, ਜੋ ਜੋ ਸਾਨੂੰ ਲੋੜਾਂ ਲੱਗਦੀਆਂ ਸੀਗੀਆਂ ਇਹ ਹੋਣੀਆਂ ਚਾਹੀਦੀਆਂ, ਉਹਦੀ ਲਿਸਟ ਤਿਆਰ ਕਰਕੇ ਅਸੀਂ ਮਾਨਯੋਗ DO ਸਾਹਿਬ ਰਾਹੀਂ ਮਾਨਯੋਗ DC ਸਾਹਿਬ ਤੱਕ ਉਹ ਸਾਡੀਆਂ ਗੱਲਾਂ ਪਹੁੰਚਦੀਆਂ ਕੀਤੀਆਂ ਅਤੇ ਧੰਨਵਾਦੀ ਹਾਂ ਉਹਨਾਂ ਦੇ ਕਿ ਉਹਨਾਂ ਨੇ ਸਾਡੀਆਂ ਇਹਨਾਂ ਮੰਗਾਂ ਨੂੰ ਸੰਜੀਦਗੀ ਤੌਰ 'ਤੇ ਲੈ ਕੇ ਉਹਨੂੰ ਜਲਦ ਤੋਂ ਜਲਦ ਪੂਰਾ ਕਰਵਾਇਆ।
ਹੂੰ
ਅਤੇ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਜੀ ਦਾ ਵੀ ਪਰਸਨਲ ਇੰਟਰਸਟ ਵੀ ਰਿਹਾ ਕਿ ਇਹ ਵਿਦਿਆਰਥਣਾਂ ਦਾ ਸਕੂਲ ਹੈ ਅਤੇ ਇੰਨੀਆਂ ਕੁੜੀਆਂ ਦੇ ਜਿਹੜੇ ਜਦੋਂ ਭਲਾ ਕਰ ਰਹੇ ਨੇ, ਸੋਚ ਰਹੇ ਨੇ, ਅਤੇ ਉਹਨਾਂ ਨੇ ਵੀ ਪਰਸਨਲ ਇੰਟਰਸਟ ਲੈ ਕੇ ਇਸ ਬਿਲਡਿੰਗ ਨੂੰ ਜਲਦ ਤੋਂ ਜਲਦ ਪੂਰਾ ਕਰਵਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਉਹਨਾਂ ਦਾ ਸਹਿਯੋਗ ਰਿਹਾ ਸਰ।
ਹੂੰ। ਇੱਥੇ ਕਿੰਨੀਆਂ ਲੜਕੀਆਂ, ਕਿੰਨੇ ਸਟੂਡੈਂਟ ਹੈਗੇ ਟੋਟਲ ਜੀ?
ਅੱਜ ਦੀ ਤਰੀਕ ਜੀ ਸਾਡੇ ਕੋਲੇ 2204 ਬੱਚੀਆਂ ਇੱਥੇ ਪੜ੍ਹ ਰਹੀਆਂ ਨੇ 6ਵੀਂ ਤੋਂ 12ਵੀਂ ਤੱਕ।
ਅਸੀਂ ਦੇਖਿਆ ਆਮ ਕੀ ਹੁੰਦਾ ਬੱਚਿਆਂ ਨੂੰ ਪਿੰਡਾਂ, ਸ਼ਹਿਰਾਂ, ਕਸਬਿਆਂ 'ਚ ਜਿਹੜੇ ਪ੍ਰਾਈਵੇਟ ਕਨਵੈਂਟ ਸਕੂਲ ਹੈ ਉਹਨਾਂ ਨੂੰ ਜਿਹੜਾ ਹੈਗਾ ਵੈਨਾਂ ਬੱਸਾਂ ਲੈ ਕੇ ਜਾਣੀਆਂ। ਇੱਥੇ ਵੀ ਸਾਨੂੰ ਬੜੀ ਖੁਸ਼ੀ ਹੋਈ ਵੀ ਬੱਸਾਂ ਵੀ ਲੈ ਕੇ ਜਾ ਰਹੀਆਂ ਵਿਦਿਆਰਥੀ ਨੂੰ। ਕਿੰਨੀ ਗਿਣਤੀ ਹੈ ਜੀ, ਉਹਨਾਂ ਨੂੰ ਕਿਹੜੀ ਕਿਹੜੀ ਜਗ੍ਹਾ ਕਵਰ ਕਰਦੇ ਤੁਸੀਂ?
ਅੱਜ ਦੀ ਤਰੀਕ 'ਚ ਸਾਡੇ ਕੋਲ 11 ਬੱਸਾਂ ਚੱਲ ਰਹੀਆਂ ਨੇ ਜੀ।
ਹੂੰ
ਉਹ ਲਗਭਗ ਸਿਵੀਆਂ ਪਿੰਡ, ਖੇਤਾ ਸਿੰਘ ਬਸਤੀ, ਹਰਦੇਵ ਨਗਰ, ਗਿੱਲ ਪੱਤੀ, ਉਸ ਤੋਂ ਬਾਅਦ ਜੋਗਾਨੰਦ, ਕੋਠੇ ਅਮਰਪੁਰਾ, ਬੀਬੀ ਵਾਲਾ ਪਿੰਡ, ਧੋਬੀਆਨਾ ਬਸਤੀ, ਇੱਧਰੋਂ ਊਧਮ ਸਿੰਘ ਨਗਰ ਅਤੇ ਜੱਸੀ ਚੌਂਕ ਤੋਂ ਇਹ ਸਾਰੇ ਜਿਹੜੇ ਹੈਗੇ ਬੱਚੇ ਦੂਰੋਂ ਦੂਰੋਂ ਆਉਣ ਵਾਲੇ ਆ, ਉਹ ਸਾਰਿਆਂ ਨੂੰ ਅਸੀਂ ਬੱਸ ਰਾਹੀਂ ਜਿਹੜੇ ਕਿ ਸਕੂਲ ਤੱਕ ਸੁਰੱਖਿਅਤ ਪਹੁੰਚਾਉਂਦੇ ਹਾਂ।
ਹੂੰ ਹੂੰ ਅੱਛਾ ਜੀ। ਹੂੰ
ਤੁਹਾਡੇ ਲਈ ਮੈਂ ਇੱਥੇ ਇਹ ਵੀ ਦੱਸਣਾ ਚਾਹੂੰਗਾ ਕਿ ਸਾਡੀਆਂ ਬੱਸਾਂ ਸੇਫ ਸਕੂਲ ਵਾਹਨ ਪਾਲਿਸੀ ਜਿਹੜੀ ਹੈਗੀ ਆ ਉਸ ਨੂੰ ਪੂਰੀ ਤਰੀਕੇ ਨਾਲ ਪੂਰਾ ਕਰਦੀਆਂ ਨੇ। ਸਾਡੇ ਕੋਲੇ ਬੱਸ ਦੇ ਵਿੱਚ ਹਰੇਕ ਉਹ ਸਹੂਲਤ ਪ੍ਰੋਵਾਈਡ ਕਰਵਾਈ ਗਈ। ਈਵਨ ਮੇਰੇ ਕੋਲੇ ਜੋ ਐਪ ਚੱਲਦੀ ਹੈ, ਮੈਂ ਬੱਸ ਦੀ ਲਾਈਵ ਲੋਕੇਸ਼ਨ ਹਮੇਸ਼ਾ ਮੇਰੀ ਨਜ਼ਰ ਦੇ ਹੇਠ ਰਹਿੰਦੀ ਹੈ ਅਤੇ ਅਸੀਂ ਮਤਲਬ ਜਿਹੜੀ ਸੁਰੱਖਿਆ ਹੈ ਵਿਦਿਆਰਥੀਆਂ ਦੀ, ਉਹਦੇ ਲਈ ਅਸੀਂ ਬਿਲਕੁਲ ਵੀ ਕੋਈ ਕੋਤਾਹੀ ਨਹੀਂ ਵਰਤਦੇ।
ਅੱਛਾ। ਜਿਵੇਂ ਆਮ ਮੰਨ ਲਓ ਲੜਕੇ ਹੁੰਦੇ ਲੜਕੀਆਂ ਹੁੰਦੀਆਂ ਸਕੂਲ 'ਚ, ਹੁਣ ਜਿਵੇਂ ਇਕੱਲਾ ਲੜਕੀਆਂ ਦਾ ਸਕੂਲ ਹੈਗਾ ਜੀ, ਤਾਂ ਇਹਦੇ 'ਚ ਕਿਸ ਤਰ੍ਹਾਂ ਦੀਆਂ ਸਮੱਸਿਆ ਤੁਹਾਨੂੰ ਜ਼ਿਆਦਾ ਆਉਂਦੀਆਂ ਅਤੇ ਮਾਪਿਆਂ ਦਾ ਕਿੰਨਾ ਕੁ ਤੁਹਾਡੇ 'ਤੇ ਵਿਸ਼ਵਾਸ ਬਣਿਆ ਰਹਿੰਦਾ? ਜਿਵੇਂ ਗਿਣਤੀ ਵੀ ਕਾਫੀ ਵੱਡੀ ਹੈ, 2200-2300 ਜਵਾਕ ਹੋਣਾ।
ਕੁੜੀਆਂ ਦਾ ਸਕੂਲ ਦੇਖੋ, ਸਭ ਤੋਂ ਪਹਿਲਾਂ ਜਿਹੜੀ ਸਮੱਸਿਆ ਹੈ ਕਿ ਦੂਰੋਂ ਜਿਹੜੀਆਂ ਬੱਚੀਆਂ ਆਉਂਦੀਆਂ ਸੀਗੀਆਂ, ਉਹ ਸਮੱਸਿਆ ਸਾਡੀ ਯਾਤਾਯਾਤ ਦਾ ਜਿਹੜਾ ਸਾਡਾ ਟਰਾਂਸਪੋਰਟ ਦੀ ਸੁਵਿਧਾ ਹੋ ਗਈ, ਉਹਦੇ ਨਾਲ ਅਸੀਂ ਕਵਰ ਕਰ ਲਈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਿਹੜੀ ਹੈਗੀ ਹੈ ਡਬਲ ਸ਼ਿਫਟ ਚੱਲ ਰਿਹਾ ਸੀ, ਉਹਨੂੰ ਵੀ ਸਿੰਗਲ ਕਰਵਾ ਲਿਆ ਅਤੇ ਉਹ ਸੁਰੱਖਿਆ ਵੀ ਸਾਡੇ ਲਈ ਹੁਣ ਮਾਇਨੇ ਰੱਖਦੀ ਹੈ। ਸਿੰਗਲ ਸ਼ਿਫਟ ਦੇ ਵਿੱਚ ਟਾਈਮਲੀ ਜਿਹੜਾ ਹੈਗਾ ਬੱਚਾ ਆਉਂਦਾ ਅਤੇ ਟਾਈਮਲੀ ਘਰ ਮੁੜ ਜਾਂਦਾ ਜੀ।
ਹੂੰ
ਉਸ ਤੋਂ ਇਲਾਵਾ ਜਿਹੜੀਆਂ ਹੈਗੀਆਂ ਸਮੱਸਿਆਵਾਂ, ਮੈਂ ਤਾਂ ਨਹੀਂ ਸੋਚਦਾ ਕਿ ਇੱਥੇ ਹੁਣ ਸਮੱਸਿਆ, ਬਲਕਿ ਸਾਨੂੰ ਖੁਸ਼ੀ ਹੈ ਕਿ ਅਸੀਂ 2200 ਤੋਂ ਵੱਧ ਬੱਚੀਆਂ ਨੂੰ ਇੱਥੇ ਵਿੱਦਿਆ ਦੇ ਰਹੇ ਹਾਂ, ਕਿਉਂਕਿ ਇੱਕ ਧੀ ਜੇ ਪੜ੍ਹ ਗਈ ਤਾਂ ਸਾਰਾ ਪਰਿਵਾਰ ਹੀ ਪੜ੍ਹਿਆ ਮੰਨਿਆ ਜਾਂਦਾ।
ਹੂੰ ਹੂੰ
ਸੋ ਜਿਹੜੀਆਂ ਛੋਟੀਆਂ-ਮੋਟੀਆਂ ਸਮੱਸਿਆ ਉਹ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦੀਆਂ, ਅਸੀਂ ਉਹਨੂੰ ਸਾਰੇ ਰਲ ਮਿਲ ਕੇ ਉਹਨੂੰ ਦੂਰ ਕਰਕੇ ਅੱਗੇ ਨੂੰ ਵਧਦੇ ਰਵਾਂਗੇ ਇਸ ਸਕੂਲ ਦੀ ਤਰੱਕੀ ਲਈ ਜੀ।
ਤਾਂ ਇਸ ਗੱਲ ਦਾ ਤੁਹਾਨੂੰ ਮਾਣ ਵੀ ਹੁੰਦਾ ਹੋਣਾ ਵੀ ਇੱਕ ਲੜਕੀਆਂ ਨੂੰ, ਕਿਉਂਕਿ ਜਿਵੇਂ ਆਪਣੇ ਸਮਾਜ 'ਚ ਚਾਹੇ ਕਿਹਾ ਜਾਂਦਾ ਵੀ ਬਰਾਬਰ ਹੈ ਲੜਕੀਆਂ ਔਰਤਾਂ, ਪਰ ਜਿਹੜਾ ਹਜੇ ਸਮਾਜ ਦਾ ਢਾਂਚਾ ਉਨਾ ਨਹੀਂ ਵਿਕਾਸ ਹੋਇਆ, ਲੋਕਾਂ ਦੀ ਜਿਹੜੀ ਸਮਝ ਉਨੀ ਨਹੀਂ ਬਣੀ। ਪਰ ਤੁਸੀਂ ਇੱਕ ਤਾਂ ਪੜ੍ਹੇ ਲਿਖੇ ਇਨਸਾਨ ਹੋ, ਤਾਂ ਜਿਹੜੀ ਲੜਕੀਆਂ ਦਾ ਤੁਸੀਂ ਐਜ ਸੰਸਥਾ ਦੇ ਮੁਖੀ ਵਜੋਂ, ਹੈੱਡ ਵਜੋਂ ਕੰਮ ਕਰ ਰਹੇ ਹੋ, ਤਾਂ ਵੱਧ ਮਾਣ ਮਹਿਸੂਸ ਹੋਣਾ ਦੂਸਰੇ ਸਕੂਲ ਨਾਲੋਂ।
ਬਿਲਕੁਲ ਜੀ, ਮੇਰੇ ਘਰੇ ਵੀ ਇੱਕ ਧੀ ਹੈ।
ਹੂੰ
ਜਦੋਂ ਮੈਂ ਘਰੋਂ ਤੁਰਦਾ ਇੱਕ ਧੀ ਨੂੰ ਦੇਖ ਕੇ ਤੁਰਦਾ, ਅਤੇ ਜਦੋਂ ਮੈਂ ਆਪਦੀ ਇਸ ਸੰਸਥਾ ਦੇ ਵਿੱਚ ਆਉਂਦਾ ਤਾਂ 2200 ਤੋਂ ਵੱਧ ਧੀਆਂ ਜਿਹੜੀਆਂ ਹੈਗੀਆਂ ਮੇਰਾ ਸਾਹਮਣੇ ਇੰਤਜ਼ਾਰ ਕਰ ਰਹੀਆਂ ਹੁੰਦੀਆਂ, ਅਤੇ ਬੜਾ ਇੱਕ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਇਹਨਾਂ ਧੀਆਂ ਲਈ, ਇਹਨਾਂ ਲੜਕੀਆਂ ਲਈ, ਇਹਨਾਂ ਵਿਦਿਆਰਥਣਾਂ ਲਈ ਮੈਂ ਜਿੰਨਾ ਹੋ ਸਕਦਾ ਓਨਾ ਕਰਨ ਦੀ ਕੋਸ਼ਿਸ਼ ਕਰਾਂ, ਤਾਂ ਇਹ ਆਪਦੇ ਜਿਹੜੇ ਹੈਗੇ ਪੈਰਾਂ 'ਤੇ ਵੀ ਖੜ੍ਹੀਆਂ ਹੋਣ ਅਤੇ ਇਹ ਹਰ ਮੈਦਾਨ ਦੇ ਵਿੱਚ ਨਾ ਸਿਰਫ ਪੜ੍ਹਾਈ ਬਲਕਿ ਖੇਡਾਂ ਅਤੇ ਹੋਰ ਸਹਿ ਵਿੱਦਿਅਕ ਕਿਰਿਆਵਾਂ ਦੇ ਵਿੱਚ ਵੀ ਪੂਰਾ ਨਾਮ ਖੱਟਦੇ ਹੋਏ ਆਪਦੇ ਪੇਰੈਂਟਸ ਦਾ ਨਾਮ ਰੌਸ਼ਨ ਕਰਨ ਅਤੇ ਸਾਡੇ ਸਕੂਲ ਦਾ ਵੀ ਨਾਮ ਰੌਸ਼ਨ ਕਰਨ।
ਹੂੰ
ਮੇਰੇ ਲਈ ਬੜੀ ਮਾਣ ਦੀ ਗੱਲ ਹੈ ਕਿ ਮੈਂ ਬਤੌਰ ਪ੍ਰਿੰਸੀਪਲ ਇੱਕ ਕੁੜੀਆਂ ਦੇ ਸਕੂਲ ਦੇ ਵਿੱਚ ਕੰਮ ਕਰ ਰਿਹਾ ਜੀ।
ਅੱਛਾ, ਸਾਨੂੰ ਇਹ ਪਤਾ ਲੱਗਿਆ ਜਿਵੇਂ ਤੁਸੀਂ ਇਸ ਸੰਸਥਾ ਦੇ ਹੈੱਡ ਹੋ, ਮੁਖੀ ਹੋ, ਤਾਂ ਹੋਰ ਵੀ ਕਈ ਜਿਹੜੀਆਂ ਜ਼ਿਲ੍ਹਾ ਲੈਵਲ 'ਤੇ ਤੁਹਾਡੇ ਕੋਲ ਸੇਵਾਵਾਂ ਹੈਗੀਆਂ। ਅਵਾਰਡ ਤੋਂ ਪਹਿਲਾਂ ਇਹ ਦੱਸੋ ਵੀ ਫਿਰ ਆਪਾਂ ਅਵਾਰਡ ਵਾਲੀ ਗੱਲ 'ਤੇ ਆਵਾਂਗੇ ਵੀ ਹੋਰ ਕਿਹੜੀਆਂ ਸੇਵਾਵਾਂ ਤੁਸੀਂ ਦੇ ਰਹੇ ਹੋ?
ਜਿਹੜੀ ਹੈਗੀ ਹੈ, ਮੈਂ ਬਤੌਰ ਪ੍ਰਿੰਸੀਪਲ ਤਾਂ ਕੰਮ ਕਰ ਹੀ ਰਿਹਾ ਐਡੇ ਵੱਡੇ ਸਕੂਲ ਦੇ ਵਿੱਚ, ਇਹਦੇ ਨਾਲ ਨਾਲ ਮੈਂ district smart school mentor DSM Bathinda ਵਜੋਂ ਵੀ ਕਾਰਜ ਕਰ ਰਿਹਾ ਕਿ ਬਠਿੰਡਾ ਜ਼ਿਲ੍ਹੇ ਦੇ ਅਪਰ ਪ੍ਰਾਇਮਰੀ ਦੇ ਜਿੰਨੇ 278 ਸਕੂਲ ਨੇ, ਉਹਨਾਂ ਦੇ ਵਿੱਚ ਜੋ ਵੀ ਸਿਵਲ ਵਰਕਸ ਦੇ ਕੰਮ ਹੁੰਦੇ ਨੇ ਜਾਂ ਉਹਨਾਂ ਦੀਆਂ ਜੋ ਵੀ ਬੇਸਿਕ ਲੋੜਾਂ ਹੈਗੀਆਂ ਸਕੂਲਾਂ ਦੀਆਂ, ਉਹਨਾਂ ਨੂੰ ਮੈਂ ਸਰਕਾਰ, ਮਹਿਕਮਾ ਅਤੇ ਉਹ ਸਕੂਲ ਦੇ ਵਿੱਚ ਇੱਕ ਕੜੀ ਦੇ ਰੂਪ ਵਿੱਚ ਕੰਮ ਕਰਦੇ ਹੋਏ ਉਹ ਲੋੜਾਂ ਨੂੰ ਅਸੀਂ ਪ੍ਰੋਵਾਈਡ ਕਰਵਾਉਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ।
ਹੂੰ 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 ਹੂੰ
ਜਿਵੇਂ ਪਿੱਛੇ ਜੇ ਕਰੋਨਾ ਕਾਲ ਦੇ ਵਿੱਚ ਵੀ ਮੈਂ ਬਤੌਰ ਜ਼ਿਲ੍ਹਾ ਨੋਡਲ ਅਫਸਰ ਟੀਕਾਕਰਨ ਜਿਹੜਾ ਹੈਗਾ ਕੋਵਿਡ ਦਾ, ਉਹਦੇ ਵਿੱਚ ਕੰਮ ਕੀਤਾ ਅਤੇ ਅਸੀਂ 100% ਅਧਿਆਪਕਾਂ ਨੂੰ ਅਤੇ 80% ਦੇ ਕਰੀਬ ਵਿਦਿਆਰਥੀਆਂ ਨੂੰ ਵੀ ਅਸੀਂ ਟੀਕਾਕਰਨ ਜਿਹੜਾ ਕੋਵਿਡ ਦਾ ਕਰਵਾਇਆ ਸੀਗਾ।
ਹੂੰ
ਅਤੇ ਸਾਰੇ ਹੀ ਸਕੂਲ ਮੇਰੇ ਲਈ ਜ਼ਿਲ੍ਹੇ ਦੇ ਸਾਰੇ ਹੀ ਇੱਕ ਬਰਾਬਰ ਹੈ ਅਤੇ ਬੜੇ ਮਾਣ ਦੀ ਗੱਲ ਹੈ ਕਿ ਅਸੀਂ ਤੱਪੜਾਂ ਤੋਂ ਟੱਚ ਪੈਨਲਾਂ ਤੱਕ ਦਾ ਸਫ਼ਰ ਜਿਹੜਾ ਹੈਗਾ ਉਹ ਤੈਅ ਕਰ ਚੁੱਕੇ ਹਾਂ। ਪਹਿਲਾਂ ਜਿਹੜੇ ਸੀਗੇ ਪੁਰਾਣੇ ਸਮੇਂ ਦੇ ਵਿੱਚ ਸਕੂਲਾਂ ਦੇ ਵਿੱਚ ਇੰਨੀਆਂ ਸਹੂਲਤਾਂ ਨਹੀਂ ਹੁੰਦੀਆਂ ਸੀਗੀਆਂ, ਜੋ ਹੁਣ ਸਹੂਲਤਾਂ ਸਰਕਾਰ ਵੱਲੋਂ ਸਾਨੂੰ ਦਿੱਤੀਆਂ ਜਾ ਰਹੀਆਂ ਨੇ।
ਹੂੰ ਹੂੰ
ਮੈਂ ਧੰਨਵਾਦੀ ਹਾਂ ਕਿ ਜਿਹੜੇ ਸਮਾਰਟ ਕਲਾਸਰੂਮ ਬਣਾਉਣ ਦੇ ਨਾਲ ਨਾਲ, ਸਮਾਰਟ ਲੈਬਸ ਨੂੰ ਬਣਾਉਣ ਦੇ ਨਾਲ ਨਾਲ, ਸਮਾਰਟ ਸਕੂਲ ਨੂੰ ਬਣਾਉਣ ਦੇ ਨਾਲ ਨਾਲ ਉਹਨਾਂ ਸਕੂਲਾਂ ਦੇ ਵਿੱਚ ਸਫਾਈ ਦਾ ਪ੍ਰਬੰਧ ਕਰਨ ਲਈ ਜੋ ਸਫਾਈ ਸੇਵਕ ਅਤੇ ਚੌਂਕੀਦਾਰਾਂ ਦੀ ਜੋ ਸਹੂਲਤ ਪ੍ਰੋਵਾਈਡ ਕਰਾਈ ਗਈ, ਉਹ ਵੀ ਕਾਬਿਲੇ ਤਾਰੀਫ ਹੈ।
ਹੂੰ
ਉਸ ਤੋਂ ਇਲਾਵਾ ਸਿਕਿਉਰਿਟੀ ਗਾਰਡਸ ਅਤੇ ਕੈਂਪਸ ਮੈਨੇਜਰ ਜੋ ਸਾਨੂੰ ਸਕੂਲਾਂ 'ਚ ਦਿੱਤੇ ਗਏ ਆ, ਸਾਡਾ ਬਹੁਤ ਜਿਹੜਾ ਹੈਗਾ ਲੋਡ ਘਟਿਆ। ਜਿਵੇਂ ਇੰਨੇ ਵੱਡੇ ਸਕੂਲ ਦੇ ਵਿੱਚ ਕਿਤੇ ਨਾ ਕਿਤੇ ਜੇ ਕੋਈ ਸਮੱਸਿਆ ਆਉਂਦੀ ਹੈ ਤਾਂ ਮੈਨੂੰ ਉਹ ਸਮੱਸਿਆ ਨੂੰ ਦੂਰ ਕਰਨ ਲਈ ਹੋ ਸਕਦਾ ਕਿ ਮੇਰੇ ਉੱਪਰ ਜ਼ਿਆਦਾ ਵਰਕਲੋਡ ਹੋਵੇ, ਉਸ ਲੋਡ ਨੂੰ ਘਟਾਉਣ ਵਾਸਤੇ ਸਰਕਾਰ ਵੱਲੋਂ ਜੇ ਉਪਰਾਲੇ ਕੀਤੇ ਗਏ, ਇਹ ਸ਼ਲਾਘਾਯੋਗ ਨੇ ਜੀ।
ਹੂੰ ਹੂੰ। ਇਹ ਜਿਹੜਾ ਤੁਹਾਨੂੰ ਅਵਾਰਡ ਦਿੱਤਾ ਗਿਆ, ਇਹ ਅਵਾਰਡ ਬਾਰੇ ਥੋੜ੍ਹਾ ਦੱਸੋ ਵੀ ਕਿੰਨੇ ਲੋਕਾਂ ਨੂੰ ਦਿੱਤਾ ਗਿਆ ਅਤੇ ਅਵਾਰਡ ਦਾ ਕੀ ਨਾਮ ਹੈ?
ਇਹ ਸਟੇਟ ਟੀਚਰ ਅਵਾਰਡ ਜੀ, ਇਹਦੇ ਵਿੱਚ ਕੈਟਾਗਰੀ ਸੀ, ਇੱਕ ਤਾਂ ਸਟੇਟ ਟੀਚਰ ਅਵਾਰਡ, ਇੱਕ ਯੰਗ ਟੀਚਰ ਅਵਾਰਡ, ਇੱਕ ਐਸੋਸੀਏਟ ਟੀਚਰ ਅਵਾਰਡ ਅਤੇ ਇੱਕ ਐਡਮਿਨਿਸਟ੍ਰੇਟਿਵ ਪੱਧਰ 'ਤੇ ਜਿਹੜਾ ਅਵਾਰਡ ਦਿੱਤਾ ਗਿਆ।
ਹੂੰ ਜੀ।
ਕੁੱਲ ਇਸ ਵਾਰ 2024 ਦੇ ਜਿਹੜੇ ਇਸ ਸਮਾਗਮ ਵਿੱਚ ਹੋਇਆ ਸੀ ਸਟੇਟ ਪੱਧਰ ਦਾ ਹੁਸ਼ਿਆਰਪੁਰ, ਉੱਥੇ ਕੁੱਲ 77 ਜਿਹੜੇ ਅਧਿਆਪਕ ਸੀ ਅਤੇ ਮਾਨਯੋਗ DO ਸਾਹਿਬ ਸੀਗੇ, ਡਿਪਟੀ DO ਸੀਗੇ, BPO ਸੀਗੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਦੇ ਵਿੱਚੋਂ ਇੱਕ ਮੈਂ ਵੀ ਸੀਗਾ।
ਹੂੰ ਹੂੰ।
ਹਾਂਜੀ।
ਅੱਛਾ, ਤੇ ਇਹਦੇ 'ਚ ਕਿਵੇਂ ਹੁੰਦਾ ਹੈ, ਬੰਦਾ ਕਿਵੇਂ ਚੁਣਿਆ ਜਾਂਦਾ? ਮੰਨ ਲਓ ਤੁਸੀਂ ਹੋ, ਤੁਸੀਂ ਕਿਵੇਂ ਚੁਣੇ ਗਏ, ਇਹਦੇ ਕੀ ਪ੍ਰੋਸੈਸ ਹੁੰਦਾ ਇਹ ਥੋੜ੍ਹਾ ਦੱਸੋ ਸਾਨੂੰ।
ਇਸ ਅਵਾਰਡ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈਗੀ ਹੈ ਕਿ ਖੁਦ ਜਿਹੜਾ ਅਵਾਰਡ ਪ੍ਰਾਪਤ ਕਰਨ ਵਾਲਾ ਹੈ, ਉਹ ਇਸ ਅਵਾਰਡ ਨੂੰ ਆਪਣੇ ਆਪ ਅਪਲਾਈ ਨਹੀਂ ਕਰ ਸਕਦਾ।
ਅਪਲਾਈ ਨਹੀਂ ਕਰਦਾ। ਅੱਛਾ।
ਇਸ ਅਵਾਰਡ ਲਈ ਕਿਸੇ ਦੂਸਰੇ ਅਧਿਆਪਕ ਨੂੰ, ਉਹ ਕਿਸੇ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਹੋ ਸਕਦਾ, ਕਿਸੇ ਵੀ ਸਕੂਲ ਦਾ ਹੋ ਸਕਦਾ, ਉਸ ਵੱਲੋਂ ਜਿਹਨੂੰ ਵੀ ਉਹ ਆਪਣਾ ਨੋਮੀਨੇਟ ਕਰਦਾ, ਉਸ ਦੀ ਲਗਭਗ 200-250 ਸ਼ਬਦਾਂ ਦੇ ਵਿੱਚ ਉਹਦੀ ਸਾਰੀ ਜਿਹੜੀ ਹੈਗੀ ਕੀਤੇ ਗਏ ਕੰਮਾਂ ਨੂੰ ਉੱਥੇ ਦਰਜ ਕਰਦਾ। ਉਸ ਤੋਂ ਬਾਅਦ ਈ ਪੰਜਾਬ ਰਾਹੀਂ ਉਹ ਜਦੋਂ ਚਲੀ ਜਾਂਦੀ ਹੈ ਰਿਪੋਰਟ, ਤੇ ਫਿਰ ਸਾਨੂੰ ਜਦੋਂ ਲਿਸਟ ਆਉਂਦੀ ਹੈ ਕਿ ਇੰਨੇ ਜਾਣੇ ਅਵਾਰਡ ਅਪਲਾਈ ਹੋ ਚੁੱਕੇ ਨੇ, ਫਿਰ ਉਹਨਾਂ ਦੀ ਜ਼ਿਲ੍ਹਾ ਲੈਵਲ 'ਤੇ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ। ਜ਼ਿਲ੍ਹਾ ਲੈਵਲ 'ਤੇ ਜੋ ਵੀ ਟੀਮਾਂ ਹੈ ਉਹ ਵਿਜ਼ਿਟ ਕਰਦੀਆਂ ਸਕੂਲਾਂ ਦੇ ਜੀ, ਜਿਹੜੇ ਜਿਹੜੇ ਕੰਮ ਕੀਤੇ ਗਏ ਆ ਜਾਂ ਸਕੂਲਾਂ ਨੂੰ ਚੰਗੀ ਤਰ੍ਹਾਂ ਪਾਰਖੂ ਨਜ਼ਰ ਨਾਲ ਉਹ ਦੇਖਿਆ ਜਾਂਦਾ, ਕਿਉਂਕਿ ਇਹ ਅਵਾਰਡ ਬੜੇ ਪਾਰਦਰਸ਼ੀ ਤਰੀਕੇ ਨਾਲ ਦਿੱਤਾ ਜਾਂਦਾ। ਇਹਦੇ ਵਿੱਚ ਕੋਈ ਵੀ ਓਹਲਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜੋ ਜੋ ਚੀਜ਼ ਦਿਖ ਰਹੀ ਹੈ ਅਤੇ ਜੋ ਹੁੰਦਾ ਹੈ ਅਸਲ ਦੇ ਵਿੱਚ ਹੁੰਦਾ, ਉਹ ਚੀਜ਼ ਹੀ ਉੱਥੇ ਉਹ ਆ ਕੇ ਉਹਨੂੰ ਵੈਰੀਫਾਈ ਕਰਦੇ ਆ।
ਹੂੰ ਹੂੰ ਹੂੰ
ਜਦੋਂ ਜ਼ਿਲ੍ਹਾ ਕਮੇਟੀ ਵੱਲੋਂ ਵੈਰੀਫਾਈ ਕਰ ਲਿਆ ਜਾਂਦਾ ਤਾਂ ਸ਼ਾਰਟ ਲਿਸਟ ਕੀਤਾ ਜਾਂਦਾ ਸਟੇਟ ਪੱਧਰ 'ਤੇ।
ਹੂੰ।
ਸਟੇਟ ਪੱਧਰ 'ਤੇ ਇਸ ਅਵਾਰਡ ਲਈ ਜ਼ਿਲ੍ਹਾ ਵਾਈਜ਼ ਜਿਹੜੇ ਹੈਗੀਆਂ ਪਾਵਰ ਪੁਆਇੰਟ ਪ੍ਰੈਜੈਂਟੇਸ਼ਨਸ ਉਹਨਾਂ ਵੱਲੋਂ ਵੈਰੀਫਾਈ ਕੀਤੀਆਂ ਜਾਂਦੀਆਂ, ਅਤੇ 5 ਮਿੰਟ ਸਾਨੂੰ ਆਪਦੀ ਪ੍ਰੈਜੈਂਟੇਸ਼ਨ, ਜੋ ਵੀ ਅਸੀਂ ਉਸ ਸਮੇਂ ਦੇ ਦੌਰਾਨ ਜੋ ਕੀਤਾ ਗਿਆ ਕੰਮ ਹੈ, ਉਸ ਨੂੰ ਅਸੀਂ ਜਿਹੜੀ ਜਿਊਰੀ ਹੁੰਦੀ ਹੈ ਉਹਨੂੰ ਅਸੀਂ ਪ੍ਰੈਜੈਂਟ ਕਰਨਾ ਹੁੰਦਾ। ਉਸੇ ਦੌਰਾਨ ਹੀ 2 ਮਿੰਟ ਇਹੋ ਜਿਹੇ ਹੁੰਦੇ ਜੋ ਜਿਊਰੀ ਵੱਲੋਂ ਜੇ ਕੋਈ ਸਾਨੂੰ ਕੋਈ ਪ੍ਰਸ਼ਨ ਪੁੱਛੇ ਜਾਣੇ, ਕੁਐਰੀਜ਼ ਹੁੰਦੀਆਂ ਨੇ, ਉਹ ਕੁਐਰੀਜ਼ ਨੂੰ ਕਨਫਰਮ ਕੀਤਾ ਜਾਂਦਾ। ਉਸ ਤੋਂ ਬਾਅਦ ਓਵਰਆਲ ਮੈਰਿਟ ਦੇ ਆਧਾਰ ਦੇ ਉੱਪਰ ਇਹ ਜਿਹੜੇ ਹੈਗੇ ਹੈ ਆਪਦੀ ਜਿਹੜੀ ਫਾਈਨਲ ਲਿਸਟ ਕੱਢੀ ਜਾਂਦੀ ਹੈ ਜੀ।
ਤਾਂ ਫਿਰ ਕਿੱਦਾਂ ਲੱਗਿਆ ਜਦੋਂ ਲਿਸਟ 'ਚ ਨਾਮ ਆਇਆ, ਵਾਇਰਲ ਹੋਈ, ਸਾਡੇ ਕੋਲ ਵੀ ਪਹੁੰਚੀ, ਸਾਰੇ ਪੰਜਾਬ ਕੋਲੇ ਪਹੁੰਚੀ ਵੀ ਆਹ ਟੀਚਰਾਂ ਨੂੰ ਜਿਹੜਾ ਹੈਗਾ ਅਧਿਆਪਕ ਦਿਹਾੜੇ ਵਾਲੇ ਦਿਨ ਜਿਹੜਾ ਅਵਾਰਡ ਮਿਲ ਰਿਹਾ?
ਦੇਖੋ ਜੀ, ਬੜੀ ਖੁਸ਼ੀ ਹੋਈ। ਐਕਚੁਅਲ 'ਚ ਲਿਸਟ ਤਾਂ ਦੀ ਉਡੀਕ ਹੋ ਰਹੀ ਸੀਗੀ ਕਿ ਆਵੇਗੀ, ਪਰ ਮੈਨੂੰ ਜਦੋਂ ਫੋਨ ਆਇਆ ਕਿਸੇ ਦਾ ਕਿ ਮੈਨੂੰ ਵਧਾਈ ਦਿੱਤੀ, ਤੇ ਮੈਂ ਉਹਨੂੰ ਇਹੀ ਪੁੱਛਿਆ ਕਿ ਲਿਸਟ ਦੇ ਵਿੱਚ ਨਾਮ ਦੇਖਿਆ, ਤੇ ਉਹ ਕਹਿੰਦੇ ਕਿ ਹਾਂਜੀ ਬਿਲਕੁਲ, ਤਾਂਹੀਓ ਫੋਨ ਕਰ ਰਹੇ ਹਾਂ।
ਹੂੰ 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 ਹੂੰ
ਮੈਨੂੰ ਪਹਿਲੇ 2 ਘੰਟੇ ਲਿਸਟ ਦੇਖਣ ਦਾ ਸਮਾਂ ਨਹੀਂ ਮਿਲਿਆ, ਕਿਉਂਕਿ ਜਦੋਂ ਹੀ ਫੋਨ ਕੱਟਦਾ ਸੀ ਵਿੱਚ ਹੀ ਫੋਨ ਆ ਰਹੇ ਸੀਗੇ ਵਧਾਈ ਦੇਣ ਵਾਲੇ।
ਹੂੰ
ਮਤਲਬ ਬਹੁਤ ਮੇਰੇ ਜਿਹੜੇ ਹੈਗੇ ਹੈ ਦੋਸਤ, ਮਿੱਤਰ, ਸਕੇ ਸੰਬੰਧੀ, ਰਿਸ਼ਤੇਦਾਰ ਅਤੇ ਹੋਰ ਜਿਹੜੇ ਮਿੱਤਰ ਸੀਗੇ, ਸਾਰਿਆਂ ਦੇ ਕੋਈ ਨਾ ਕੋਈ ਵਧਾਈ ਸੰਦੇਸ਼ ਆ ਰਹੇ ਸੀ, ਅਤੇ ਬੜੀ ਖੁਸ਼ੀ ਹੋਈ, ਪਰਿਵਾਰ ਨੂੰ ਵੀ ਬੜੀ ਖੁਸ਼ੀ ਹੋਈ।
ਹੂੰ ਹੂੰ
ਮੈਨੂੰ ਛੱਡ ਕੇ ਜਿਹਦੇ ਕੋਲੇ ਮੇਰੀ ਵਾਈਫ ਦੇ ਨੰਬਰ ਸੀ ਜਾਂ ਪਰਿਵਾਰਕ ਮੈਂਬਰਾਂ ਦੇ ਨੰਬਰ ਸੀ, ਉਹਨਾਂ ਨੰਬਰਾਂ 'ਤੇ ਵੀ ਕਾਲ ਆਉਣੇ ਸ਼ੁਰੂ ਹੋ ਗਏ, ਅਤੇ ਮੇਰੇ ਲਈ ਬੜੇ ਮਾਣ ਦੀ ਗੱਲ ਉਸ ਦਿਨ ਮੈਨੂੰ ਬੜਾ ਮਹਿਸੂਸ ਹੋਇਆ ਕਿ ਮੈਂ ਜੋ ਕੰਮ ਕਰ ਰਿਹਾ ਤਨਦੇਹੀ ਦੇ ਨਾਲ, ਉਹ ਮੇਰੇ ਕੰਮਾਂ ਨੂੰ ਪਹਿਚਾਣ ਕੇ ਜਿਹੜਾ ਹੈਗਾ ਮੈਨੂੰ ਅਵਾਰਡ ਦਿੱਤਾ ਜਾ ਰਿਹਾ ਜੀ।
ਹੂੰ। ਅੱਛਾ, ਜਿਵੇਂ ਆਮ ਸਕੂਲਾਂ ਬਾਰੇ, ਸਰਕਾਰੀ ਸਕੂਲਾਂ ਬਾਰੇ ਜ਼ਿਆਦਾ ਪਰਸੈਪਸ਼ਨ ਹੁੰਦੀ ਹੈ, ਇੱਕ ਤਰ੍ਹਾਂ ਦਾ ਨੈਰੇਟਿਵ ਆਪਾਂ ਕਹਿ ਸਕਦੇ ਹਾਂ ਵੀ ਇਹ ਪੜ੍ਹਾਈ ਨਹੀਂ ਹੁੰਦੀ ਜੀ, ਸਹੂਲਤਾਂ ਨਹੀਂ ਹੁੰਦੀਆਂ, ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾਂਦੇ ਆ। ਲੋਕਾਂ 'ਚ ਵੀ ਇਹ ਹੁੰਦਾ ਵੀ ਸਾਡਾ ਬੱਚਾ ਪ੍ਰਾਈਵੇਟ ਜਾਊਗਾ, ਨਿੱਜੀ ਸਕੂਲ ਜਾਊਗਾ ਤਾਂ ਹੀ ਉਹ ਕੋਈ ਚੰਗਾ ਇਨਸਾਨ ਜਾਂ ਉਹਦੇ ਕੋਈ ਕਾਬਲੀਅਤ ਹੋ ਸਕਦੀ ਹੈ। ਤਾਂ ਤੁਸੀਂ ਕਿਵੇਂ ਇਹ ਸਾਰੀਆਂ ਚੀਜ਼ਾਂ ਸੁਣਦੇ ਹੋ? ਤੁਸੀਂ ਵੀ ਇੱਕ ਜ਼ਿੰਮੇਵਾਰ ਚੇਅਰ 'ਤੇ ਬੈਠੇ ਹੋ, ਤੁਸੀਂ ਕਿਵੇਂ ਸੋਚਦੇ ਹੋ ਇਹ ਸਾਰੀ ਗੱਲਾਂ ਬਾਰੇ?
ਦੇਖੋ ਜੀ, ਜਿਹੜਾ ਪਰਸੈਪਸ਼ਨ ਹੈਗਾ, ਮੈਨੂੰ ਲੱਗਦਾ ਕਿ ਉਹਨਾਂ ਨੇ ਸਿਰਫ ਸੁਣੀਆਂ ਸੁਣਾਈਆਂ ਗੱਲਾਂ ਹੁੰਦੀਆਂ ਜਾਂ ਜੋ ਪਿੱਛੋਂ ਧਾਰਨਾ ਬਣੀ ਆ ਰਹੀ ਹੈ।
ਹੂੰ
ਜਿਵੇਂ ਮੈਂ ਪਹਿਲਾਂ ਕਿਹਾ ਸੀ, ਤੱਪੜਾਂ ਤੋਂ ਟੱਚ ਪੈਨਲ ਤੱਕ ਦਾ ਸਫ਼ਰ।
ਹੂੰ ਹੂੰ
ਹੁਣ ਜਿਹੜੇ ਹੈਗੇ ਸਰਕਾਰੀ ਸਕੂਲ ਬਹੁਤ ਬਦਲ ਚੁੱਕੇ ਨੇ।
ਹੂੰ
ਇੱਥੇ ਸਿੱਖਿਆ, ਖੇਡਾਂ, ਸਹਿ ਵਿੱਦਿਅਕ ਕਿਰਿਆਵਾਂ ਸਭ ਨੂੰ ਹੀ ਬਰਾਬਰ ਦੀ ਜਿਹੜੀ ਤਰਜੀਹ ਦਿੱਤੀ ਜਾਂਦੀ ਹੈ।
ਹੂੰ
ਹੁਣ ਮੈਂ ਇਸ ਸਕੂਲ ਦੀ ਜੇ ਗੱਲ ਕਰਾਂ ਤਾਂ ਸਾਡੇ ਪਿਛਲੇ ਜਿਹੜੇ ਬੋਰਡ ਦੇ ਰਿਜ਼ਲਟ ਸੀ, ਸਾਡੇ 10 ਵਿਦਿਆਰਥਣਾਂ ਵੱਲੋਂ 95% ਤੋਂ ਵੱਧ ਅੰਕ ਪ੍ਰਾਪਤ ਕੀਤੇ ਗਏ ਨੇ।
ਹੂੰ
ਅਤੇ ਜੇ ਮੈਂ ਖੇਡਾਂ ਦੀ ਗੱਲ ਕਰਾਂ ਤਾਂ ਸਾਡੀਆਂ ਵਿਦਿਆਰਥਣੀਆਂ ਅੰਡਰ 19 ਹਾਕੀ ਜਿਹੜੀ ਹੈਗੀ ਨੈਸ਼ਨਲ ਦੀਆਂ ਖਿਡਾਰੀਆਂ, ਉਹਨਾਂ ਨੂੰ ਗੋਲਡ ਮੈਡਲ ਪ੍ਰਾਪਤ ਅਤੇ 5 ਟੀਮ ਦੇ ਵਿੱਚ ਇਸ ਸਕੂਲ ਦੀਆਂ ਵਿਦਿਆਰਥਣਾਂ ਰਹੀਆਂ ਅਤੇ ਇੱਕ ਲੜਕੀ ਜਿਹੜੀ ਇੰਡੀਆ ਟੀਮ ਜੂਨੀਅਰ ਦੇ ਵਿੱਚ ਵੀ ਉਹਦਾ ਵੀ ਹਿੱਸਾ ਬਣੀ। ਸਾਡੀ ਇੱਕ ਬੱਚੀ ਵੱਲੋਂ ਸੈਕਿੰਡ ਗੋਲਡ ਸਿਲਵਰ ਮੈਡਲ ਲਿਆ ਗਿਆ ਕਿੱਕ ਬਾਕਸਿੰਗ ਦੇ ਵਿੱਚ ਨੈਸ਼ਨਲ ਪੱਧਰ 'ਤੇ। ਸਟੇਟ ਪੱਧਰ 'ਤੇ ਵੀ ਬਹੁਤ ਨਾਮ ਨੇ ਖੱਟੇ ਗਏ। ਉਸ ਤੋਂ ਇਲਾਵਾ ਵੱਖ-ਵੱਖ ਜੋ ਸਹਿ ਵਿੱਦਿਅਕ ਕਿਰਿਆਵਾਂ ਹੁੰਦੀਆਂ, ਉੱਥੇ ਵੀ ਸਾਡੇ ਬੱਚਿਆਂ ਨੇ ਸਟੇਟ ਲੈਵਲ ਤੱਕ ਕੁਇਜ਼ ਕੰਪੀਟੀਸ਼ਨ ਜਾਂ ਹੋਰ ਜਿਹੜੀਆਂ ਗਤੀਵਿਧੀਆਂ ਸੀ, ਉਹਨਾਂ 'ਚ ਹਿੱਸਾ ਲੈ ਕੇ ਇਨਾਮ ਖੱਟੇ। ਮੈਂ ਇਹ ਕਹਿਣਾ ਚਾਹੁੰਦਾ ਕਿ ਪੜ੍ਹਾਈ ਦੇ ਨਾਲ ਨਾਲ ਦੂਸਰੇ ਖੇਤਰਾਂ 'ਚ ਵੀ ਪੂਰਾ ਧਿਆਨ ਦਿੱਤਾ ਜਾਂਦਾ ਸਰਕਾਰੀ ਸਕੂਲਾਂ 'ਚ। ਇਹ ਕਹਿਣਾ ਕਿ ਇੱਥੇ ਪੜ੍ਹਾਈ ਨਹੀਂ ਹੁੰਦੀ, ਮੈਂ ਨਹੀਂ ਸਮਝਦਾ ਕਿ ਉਹ ਜਾਇਜ਼ ਹੈ, ਕਿਉਂਕਿ ਸਰਕਾਰ ਵੱਲੋਂ, ਸਿੱਖਿਆ ਵਿਭਾਗ ਵੱਲੋਂ ਬੱਚਿਆਂ ਦੇ ਜਿਹੜੇ ਸਿੱਖਣ ਪੱਧਰ ਹੈਗਾ, ਉਸ ਨੂੰ ਵੀ ਸੁਧਾਰਨ ਲਈ ਸਮੇਂ-ਸਮੇਂ 'ਤੇ ਜੋ ਸਕੀਮਾਂ ਵੀ ਲਿਆਈਆਂ ਜਾ ਰਹੀਆਂ, ਉਹ ਕਿਤੇ ਨਾ ਕਿਤੇ ਮੰਨ ਲਓ ਕਿ ਬੱਚਿਆਂ ਦੇ ਫਾਇਦੇ ਦੇ ਵਿੱਚ ਹੈ, ਬੱਚਿਆਂ ਦੇ ਨਾਲ ਨਾਲ ਅਧਿਆਪਕਾਂ, ਸਕੂਲ ਦੇ ਫਾਇਦੇ 'ਚ ਵੀ ਹੈਗੇ। ਜਿਵੇਂ ਮਿਸ਼ਨ ਸਮਰੱਥ ਹੋ ਗਿਆ ਜੀ, ਹੁਣ ਅੱਜ ਕੱਲ੍ਹ ਚੱਲ ਰਿਹਾ ਕੰਪੀਟੈਂਸੀ ਐਨਹਾਂਸਮੈਂਟ ਪ੍ਰੋਗਰਾਮ, ਇਹ ਜਿਹੜੇ ਹੈਗੇ ਸਿੱਖਿਆ ਦੇ ਨਾਲ ਹੀ ਜੁੜਿਆ ਹੋਇਆ ਕਿ ਬੱਚੇ ਨੂੰ ਉਸ ਕੈਪੇਬਲ ਬਣਾ ਦੇਣਾ, ਉਹਦੇ ਵਿੱਚ ਇੰਨਾ ਕੁ ਆਤਮ ਵਿਸ਼ਵਾਸ ਪੈਦਾ ਕਰ ਦੇਣਾ ਕਿ ਉਹ ਕੱਲ੍ਹ ਨੂੰ ਜੇ ਬਾਹਰ ਜਾਂਦਾ ਤਾਂ ਉਹ ਆਪਦੀ ਗੱਲ ਨੂੰ ਬਾਖੂਬੀ ਰੱਖ ਸਕੇ, ਸਮਝਾ ਸਕੇ, ਜਿਹ 'ਚ ਵਜ਼ਨ ਹੋਵੇ।
ਹੂੰ। ਅੱਛਾ, ਕਈ ਹੁਣ ਉਲਾਂਭੇ ਵੀ ਦਿੰਦੇ ਰਹਿੰਦੇ ਆ, ਕੋਈ ਕਿਸੇ ਵੀ ਡਿਪਾਰਟਮੈਂਟ 'ਚ ਬੰਦਾ ਹੋਵੇ, ਉਹ ਕਹਿੰਦਾ ਰਹਿੰਦਾ ਉਹਦੇ ਕਰਕੇ ਨਹੀਂ ਮੇਰਾ ਕੰਮ ਹੋਇਆ, ਕੋਈ ਵੀ ਸੰਸਥਾ ਦਾ ਹੈੱਡ ਹੋਵੇ, ਆਹ ਚੀਜ਼ਾਂ ਪ੍ਰੋਬਲਮਾਂ ਆ ਰਹੀਆਂ। ਮਤਲਬ ਤੁਹਾਡੀ ਜਿਹੜੀ ਗੱਲਬਾਤ ਸਾਨੂੰ ਇਹ ਲੱਗਿਆ ਵੀ ਜੇ ਬੰਦੇ ਜਜ਼ਬਾ ਜਨੂੰਨ ਹੈਗਾ, ਕੁਛ ਕੰਮ ਕਰਨ ਦੀ ਇੱਛਾ ਹੈਗੀ ਹੈ, ਤਾਂ ਕਾਫੀ ਕੁਛ ਬਦਲਿਆ ਜਾ ਸਕਦਾ। ਸਾਰਾ ਕੁਝ ਨਹੀਂ ਬਦਲਿਆ ਜਾ ਸਕਦਾ, ਪਰ ਕਾਫੀ ਸੁਧਾਰ ਕੀਤੇ ਜਾ ਸਕਦੇ ਆ।
ਬਿਲਕੁਲ ਜੀ, ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ।
ਹੂੰ
ਦੇਖੋ, ਮੇਰਾ ਇਹ ਮੰਨਣਾ ਹੈ ਕਿ ਖੁਸ਼ ਹੋਣ ਲਈ ਕੰਮ ਨਾ ਕੀਤਾ ਜਾਵੇ, ਬਲਕਿ ਖੁਸ਼ ਹੋ ਕੇ ਕੰਮ ਕੀਤਾ ਜਾਵੇ, ਜਿਹਦੇ ਸਾਰਥਕ ਨਤੀਜੇ ਨਿਕਲਣਗੇ।
ਹੂੰ
ਜੇ ਮੈਂ ਖੁਸ਼ੀ-ਖੁਸ਼ੀ ਕਿਸੇ ਕੰਮ ਨੂੰ ਕਰੂੰਗਾ ਤੇ ਉਹ ਕੰਮ ਆਟੋਮੈਟਿਕਲੀ ਆਸੇ ਪਾਸਿਓਂ ਪਰਿਸਥਿਤੀਆਂ ਵੀ ਇਹੋ ਜਿਹੀਆਂ ਬਣਦੀਆਂ ਕਿ ਮੇਰਾ ਉਹ ਕੰਮ 100% ਕੰਪਲੀਟ ਹੋਊਗਾ।
ਹੂੰ
ਅਤੇ ਜੇ ਮੈਂ ਪਹਿਲਾਂ ਹੀ ਆਪ ਹੀ ਡੀਮੋਟੀਵੇਟ ਹੋ ਜਾਂ, ਡੀਮੋਰਲਾਈਜ਼ ਹੋ ਜਾਂ, ਤਾਂ ਮੇਰੇ ਨਾਲ ਮੇਰਾ ਜਿਹੜਾ ਜੁੜਿਆ ਹੋਇਆ ਸਟਾਫ ਹੈ, ਮੇਰਾ ਵਿਦਿਆਰਥੀ ਹੈ ਜਾਂ ਉਹ ਮਾਹੌਲ ਹੈ, ਉਹ ਨੈਗੇਟਿਵ ਹੋ ਜਾਊਗਾ।
ਹੂੰ
ਉਹ ਨੈਗੇਟਿਵ ਦੇ ਨਾਲ ਉਹ ਨੈਗੇਟਿਵ ਇੰਪੈਕਟ ਆਉਣਗੇ। ਸੋ ਜੇ ਅਸੀਂ ਪੋਜ਼ੀਟਿਵ ਹੋ ਕੇ ਕਿਸੇ ਵੀ ਚੈਲੰਜ ਨੂੰ ਫੇਸ ਕਰਨ ਲਈ ਤਿਆਰ ਹੈ, ਉਹਦੇ ਨਾਲ ਮੱਥਾ ਲਾਉਣ ਲਈ ਅਸੀਂ 100% ਰੈਡੀ ਹਾਂ ਕਿ ਕੋਈ ਵੀ ਸਮੱਸਿਆ ਹੋਵੇ ਅਸੀਂ ਜੂਝਾਂਗੇ, ਤਾਂ ਮੈਨੂੰ ਨਹੀਂ ਲੱਗਦਾ ਕਿ ਅਸੀਂ ਪਿੱਛੇ ਹਟਾਂਗੇ। ਅਤੇ ਇਸ ਜੋ ਜਜ਼ਬਾ ਮੇਰੇ ਅੰਦਰ ਹੈਗਾ, ਇਹਦੇ ਲਈ ਮੈਂ ਆਪਦੇ ਪੇਰੈਂਟਸ ਦਾ ਅਤੇ ਆਪਦੀ ਜੋ ਪਿਛਲੀ ਸੰਸਥਾ ਹੈਗੀ ਹੈ ਭਾਰਤੀ ਸੈਨਾ ਦਾ ਵੀ ਮੈਂ ਬੜਾ ਰਿਣੀ ਹਾਂ ਕਿ ਉਹਨਾਂ ਦੀ ਟ੍ਰੇਨਿੰਗ ਹੀ ਸਾਨੂੰ ਇਸ ਤਰੀਕੇ ਨਾਲ ਮਿਲੀ ਕਿ ਕਿਸੇ ਵੀ ਚੁਣੌਤੀ ਤੋਂ ਘਬਰਾ ਕੇ ਅਸੀਂ ਪਿੱਠ ਨਹੀਂ ਦਿਖਾਉਣੀ, ਬਲਕਿ ਉਸ ਚੁਣੌਤੀ ਨੂੰ ਅਸੀਂ ਡਟ ਕੇ ਉਹਦਾ ਮੁਕਾਬਲਾ ਕਰਕੇ ਉਸ ਚੁਣੌਤੀ 'ਤੇ ਅਸੀਂ ਜਿੱਤ ਪ੍ਰਾਪਤ ਕਰਨੀ ਹੈ।
ਅੱਛਾ, ਤੁਹਾਡੇ ਸਮੇਤ ਦਰਜਾ 4 ਤੋਂ ਲੈ ਕੇ ਤੁਹਾਡੇ ਸਮੇਤ ਕਿੰਨੀ ਵੱਡੀ ਟੀਮ ਹੈ ਜੀ?
ਮੇਰੇ ਸਮੇਤ ਜੀ ਇੱਥੇ ਅਸੀਂ 106 ਜਾਣਿਆਂ ਦੀ ਟੀਚਿੰਗ ਅਤੇ ਨਾਨ ਟੀਚਿੰਗ ਦਾ ਸਟਾਫ ਹੈ, ਜਿਹੜੇ ਬੜੇ ਹੀ ਮਤਲਬ ਇੱਕ ਟੀਮ ਐਫਰਟ ਦੇ ਨਾਲ ਅਸੀਂ ਕੰਮ ਕਰਦੇ ਹਾਂ।
ਹੂੰ ਹੂੰ
ਅਸੀਂ ਹੁਣ ਤੁਸੀਂ ਜੇ ਸਕੂਲ ਦੇ ਵਿੱਚ ਦੇਖਿਆ ਹੋਊਗਾ, ਐਂਟਰੈਂਸ ਦੇ ਅੰਦਰ ਅਸੀਂ ਕੁਛ ਕੁਛ ਸਟੈਚੂਸ ਬਣਾ ਕੇ ਰੱਖੇ ਨੇ।
ਹੂੰ ਹੂੰ
ਉਹਦੇ ਵਿੱਚ ਅਸੀਂ ਦੋ ਵੱਖੋ ਵੱਖਰੇ ਜਿਹੜੇ ਕੰਸੈਪਟ ਹੈ ਉਹ ਕੋਸ਼ਿਸ਼ ਕੀਤੀ ਹੈ ਕਿ ਇੱਕ ਤਾਂ ਇੱਕ ਗਲੋਬ ਨੂੰ ਤਿੰਨ ਬੰਦੇ ਜਿਹੜੇ ਹੈਗੇ ਆ ਉਹ ਹੱਥਾਂ 'ਚ ਚੱਕ ਰੱਖਿਆ, ਉਹ ਸਾਡਾ ਇੱਥੇ ਜਤਾਉਂਦਾ ਹੈ ਕਿ ਅਸੀਂ ਟੀਮ ਐਫਰਟ ਦੇ ਨਾਲ ਕੋਈ ਵੀ ਕੰਮ ਨੂੰ ਅਸੀਂ ਆਸਾਨੀ ਨਾਲ ਕਰ ਸਕਦੇ ਹਾਂ।
ਹੂੰ ਹੂੰ
ਉਹ ਮੇਰਾ ਦਰਜਾ 4 ਤੋਂ ਲੈ ਕੇ master cadre, lecturer cadre, teaching, non teaching, ਕੋਈ ਵੀ ਕੇਡਰ ਦਾ ਜਿਹੜਾ ਅਧਿਆਪਕ ਹੈਗਾ, ਉਹ ਸਾਰੇ ਹੀ ਉਸ ਗੱਲ 'ਤੇ ਅਮਲ ਕਰਦੇ ਆ ਅਤੇ ਸਾਡਾ ਕੰਮ ਬੜਾ ਸੁਖਾਵਾਂ ਜਿਹੜਾ ਹੈਗਾ ਅਸੀਂ ਕਰਦੇ ਹਾਂ।
ਹੂੰ ਹੂੰ
ਅਤੇ ਦੂਸਰੇ ਪਾਸੇ ਅਸੀਂ ਲਾ ਰੱਖੇ ਹੈ ਬੁਰਾ ਨਾ ਦੇਖੋ, ਬੁਰਾ ਨਾ ਸੁਣੋ ਅਤੇ ਬੁਰਾ ਨਾ ਕਹੋ, ਠੀਕ ਹੈ।
ਹੂੰ
ਇਹ ਵਾਲਾ ਜਿਹੜਾ ਹੈਗਾ ਵਿਦਿਆਰਥੀਆਂ ਲਈ ਹੈ ਕਿ ਤੁਸੀਂ ਕੋਈ ਵੀ ਜਿਹੜੀ ਚੀਜ਼ ਹੈਗੀ ਆ ਉਹਨੂੰ ਪੋਜ਼ੀਟਿਵ ਆਪਦੀ ਜ਼ਿੰਦਗੀ ਦੇ ਵਿੱਚ, ਆਪਦੇ ਜੀਵਨ ਦੇ ਵਿੱਚ ਧਾਰ ਕੇ ਜੇ ਕਰੋਗੇ ਤਾਂ ਤੁਸੀਂ ਜਿਹੜੀਆਂ ਹੈਗੀਆਂ ਉਚਾਈ ਜਿਹੜੇ ਹੈਗੀ ਆ ਉਹਨੂੰ ਹਾਸਿਲ ਕਰ ਸਕਦੇ ਹੋ। ਸੋ ਬੜਾ ਮਤਲਬ ਇਹਨਾਂ ਮੇਰੇ ਸਟਾਫ ਮੈਂਬਰਸ ਦਾ ਅਤੇ ਮੈਂ ਆਪਣੇ ਜਿਹੜੇ ਸਟੂਡੈਂਟਸ ਹੈ ਇਹਨਾਂ ਦੇ ਸਹਿਯੋਗ ਲਈ ਵੀ ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਜੋ ਕੁਛ ਵੀ ਮੈਂ ਹੈ ਇੱਥੇ ਇਹਨਾਂ ਕਰਕੇ ਹੈ।
ਹੂੰ।
ਜੇ ਵਿਦਿਆਰਥੀ ਹੈ ਤਾਂ ਸਾਡੇ ਅਧਿਆਪਕ ਹੈ, ਅਧਿਆਪਕ ਹੈ ਤਾਂ ਫਿਰ ਪ੍ਰਿੰਸੀਪਲ ਹੈ, ਸਕੂਲ ਦਾ ਮੁਖੀ ਹੈ। ਸੋ ਇੱਕ ਦੂਸਰੇ ਨਾਲ ਸਾਰੇ ਜੁੜੇ ਹੋਏ ਨੇ।
ਚਲੋ, ਬਹੁਤ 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 ਧੰਨਵਾਦ ਜੀ ਤੁਹਾਡਾ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, thank you.
ਅਸੀਂ ਗੱਲਬਾਤ ਕਰ ਰਹੇ ਸੀਗੇ ਸਟੇਟ ਅਵਾਰਡੀ ਸਰਦਾਰ ਕੁਲਵਿੰਦਰ ਸਿੰਘ ਪ੍ਰਿੰਸੀਪਲ ਸਾਹਿਬ ਨੇ ਤੇ ਇੱਕ ਵੱਡੀ ਟੀਮ ਦੀ ਅਗਵਾਈ ਕਰਕੇ 22-2300 ਜੋ ਬੱਚੀਆਂ ਵਿਦਿਆਰਥਣਾਂ ਉਹਨਾਂ ਨੂੰ ਚੰਗੀ ਸਿੱਖਿਆ ਦੇ ਰਹੇ ਨੇ। ਬਹੁਤ ਵੱਡਾ ਸਕੂਲ ਹੈ, ਬਠਿੰਡਾ ਅਤੇ ਆਸ-ਪਾਸ ਦੇ ਇਲਾਕੇ ਵਿੱਚ ਕਾਫੀ ਨਾਮਵਰ ਸਕੂਲ ਜਿਹੜਾ ਗਿਣਿਆ ਜਾਂਦਾ ਹੈ। ਤਾਂ ਇਹਨਾਂ ਦਾ ਕਹਿਣਾ ਹੈ ਵੀ ਜਦੋਂ ਤੁਸੀਂ ਮਿਹਨਤ ਜਜ਼ਬੇ ਨਾਲ ਕੰਮ ਕਰਦੇ ਹੋ ਤਾਂ ਇਨਸਾਨ ਅੱਗੇ ਵੱਧਦਾ, ਸਮੱਸਿਆ ਆਉਂਦੀਆਂ ਪਰ ਪਿੱਛੇ ਹਟ ਜਾਂਦੀਆਂ। ਇਸੇ ਕਰਕੇ ਹੀ ਪੰਜਾਬ ਸਰਕਾਰ ਵੱਲੋਂ ਇਹਨਾਂ ਦਾ ਜਿਹੜਾ ਮਾਣ ਸਨਮਾਨ ਕੀਤਾ ਗਿਆ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।